On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਪੰਜਾਬੀ ਗਾਇਕ Mankirat Aulakh ਦੇ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ। ਤਾਂ ਮੁੜ Mankirat Aulakh ਨੂੰ ਧਮਕੀ ਮਿਲੀ ਹੈ। ਤਾਂ ਇਸ ਤੋਂ ਪਹਿਲਾਂ ਵੀ ਵਿਦੇਸ਼ੀ ਨੰਬਰ ਤੋਂ Mankirat Aulakh ਨੂੰ ਜਾਨੋਂ ਮਾਰਨ ਦੀ ਧਮਕੀ ਆਈ ਸੀ, ਤਾਂ ਹੁਣ ਇੱਕ ਵਾਰ ਫਿਰ Mankirat Aulakh ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ। ਤਾਂ ਹੜ੍ਹ ਪੀੜਤਾਂ ਦੇ ਕੋਲ ਲਗਾਤਾਰ Mankirat Aulakh ਪਹੁੰਚ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤਾਂ ਇਸੇ ਵਿਚਕਾਰ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਫਿਰ ਤੋਂ ਧਮਕੀ ਆਈ ਹੈ। ਤਾਂ ਦੱਸ ਦਈਏ ਕਿ ਡੇਰਾ ਬਾਬਾ ਨਾਨਕ Mankirat Aulakh ਪਹੁੰਚੇ ਤੇ ਪਿੰਡ ਸ਼ਾਹਪੁਰ ਜਾਜਨ ਵਿਖੇ ਗੱਲਬਾਤ ਕਰਦਿਆਂ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦੇ ਵੱਲੋਂ ਜਿਹੜੇ ਟਰੈਕਟਰ ਵੀ ਜਿਹੜੇ ਦਾਨ ਕੀਤੇ ਗਏ ਨੇ, ਗਲੋਬਲ ਸਿੱਖ ਮਿਸ਼ਨ ਨੂੰ ਇਹ ਟਰੈਕਟਰ ਦਿੱਤੇ ਗਏ ਨੇ। ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਟਰੈਕਟਰ ਸੇਵਾ ਕਰਨ ਵਾਲੇ ਸੰਤਾਂ ਅਤੇ ਹੋਰ ਜਿਹੜੀਆਂ ਸੰਸਥਾਵਾਂ ਜਾਂ ਕਿਸਾਨ ਜਿਨ੍ਹਾਂ ਨੂੰ ਲੋੜ ਹੋਵੇਗੀ, ਲਗਾਤਾਰ ਜਿਹੜੇ ਇਹ ਟਰੈਕਟਰ ਉਹਨਾਂ ਦੇ ਵੱਲੋਂ ਦਾਨ ਕੀਤੇ ਜਾਣਗੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਛੋਟੇ ਕਿਸਾਨ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਾ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਅਹ, ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਅਹ, ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ ਅਹ, ਆਰੇ ਭਾਈ ਸਾਹਿਬ ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ, ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਅਹ, ਭੂਰੀ ਵਾਲੇ ਬਾਬੇ ਅਹ, ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਕੁ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਤੇ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਆ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅਹ, ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਆ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਵੀ ਅਸੀਂ ਪੰਜਾਬ ਦੇ ਬੱਚੇ ਆ। ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਐ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ। ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ, ਸਮੱਤ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ, ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ। ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ। ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਡੇਰਾ ਬਾਬਾ ਨਾਨਕ Mankirat Aulakh ਪਹੁੰਚੇ ਤੇ ਪਿੰਡ ਸ਼ਾਹਪੁਰ ਜਾਜਨ ਵਿਖੇ ਗੱਲਬਾਤ ਕਰਦਿਆਂ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦੇ ਵੱਲੋਂ ਜਿਹੜੇ ਟਰੈਕਟਰ ਵੀ ਜਿਹੜੇ ਦਾਨ ਕੀਤੇ ਗਏ ਨੇ, ਗਲੋਬਲ ਸਿੱਖ ਮਿਸ਼ਨ ਨੂੰ ਇਹ ਟਰੈਕਟਰ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਟਰੈਕਟਰ ਸੇਵਾ ਕਰਨ ਵਾਲੇ ਸੰਤਾਂ ਅਤੇ ਹੋਰ ਜਿਹੜੀਆਂ ਸੰਸਥਾਵਾਂ ਜਾਂ ਕਿਸਾਨ ਜਿਨ੍ਹਾਂ ਨੂੰ ਲੋੜ ਹੋਵੇਗੀ, ਲਗਾਤਾਰ ਜਿਹੜੇ ਇਹ ਟਰੈਕਟਰ ਉਹਨਾਂ ਦੇ ਵੱਲੋਂ ਦਾਨ ਕੀਤੇ ਜਾਣਗੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਛੋਟੇ ਕਿਸਾਨ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਾ, ਅਸੀਂ ਸਾਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਅਹ, ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਅਹ, ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਅਹ, ਭੂਰੀ ਵਾਲੇ ਬਾਬੇ ਤੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਕੁ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਵੀ, ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਹੈ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅਹ, ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਨਹੀਂ, ਅਸੀਂ ਪੰਜਾਬ ਦੇ ਬੱਚੇ ਆ, ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ, ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਅ, ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਅ, ਜੱਟ ਜ਼ਿਮੀਂਦਾਰ ਆ, ਅਸੀਂ ਕਿ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਦੇ ਬੱਚੇ ਆ, ਅਸੀਂ ਆਪਦਾ ਫਰਜ਼ ਨਿਭਾ ਰਹੇ ਆ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ, ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ, ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ? ਠੀਕ ਆ, ਇਹ ਬੜੀ ਬਖਸ਼ ਆ। ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ। ਭਾਜੀ ਨਾ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ, ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਭੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਥਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਵੀ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਆ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਨਹੀਂ, ਅਸੀਂ ਪੰਜਾਬ ਦੇ ਬੱਚੇ ਆ, ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ, ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ। ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ, ਸਮੱਤ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ, ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ।
ਅੱਜ ਪੰਜਾਬ ਦੀ
ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ, ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਪੰਜਾਬੀ ਗਾਇਕ Mankirat Aulakh ਦੇ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ। ਤਾਂ ਮੁੜ Mankirat Aulakh ਨੂੰ ਧਮਕੀ ਮਿਲੀ ਹੈ। ਤਾਂ ਇਸ ਤੋਂ ਪਹਿਲਾਂ ਵੀ ਵਿਦੇਸ਼ੀ ਨੰਬਰ ਤੋਂ Mankirat Aulakh ਨੂੰ ਜਾਨੋਂ ਮਾਰਨ ਦੀ ਧਮਕੀ ਆਈ ਸੀ, ਤਾਂ ਹੁਣ ਇੱਕ ਵਾਰ ਫਿਰ Mankirat Aulakh ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ। ਤਾਂ ਹੜ੍ਹ ਪੀੜਤਾਂ ਦੇ ਕੋਲ ਲਗਾਤਾਰ Mankirat Aulakh ਪਹੁੰਚ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤਾਂ ਇਸੇ ਵਿਚਕਾਰ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਫਿਰ ਤੋਂ ਧਮਕੀ ਆਈ ਹੈ। ਤਾਂ ਦੱਸ ਦਈਏ ਕਿ ਡੇਰਾ ਬਾਬਾ ਨਾਨਕ Mankirat Aulakh ਪਹੁੰਚੇ ਤੇ ਪਿੰਡ ਸ਼ਾਹਪੁਰ ਜਾਜਨ ਵਿਖੇ ਗੱਲਬਾਤ ਕਰਦਿਆਂ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦੇ ਵੱਲੋਂ ਜਿਹੜੇ ਟਰੈਕਟਰ ਵੀ ਜਿਹੜੇ ਦਾਨ ਕੀਤੇ ਗਏ ਨੇ, ਗਲੋਬਲ ਸਿੱਖ ਮਿਸ਼ਨ ਨੂੰ ਇਹ ਟਰੈਕਟਰ ਦਿੱਤੇ ਗਏ ਨੇ। ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਟਰੈਕਟਰ ਸੇਵਾ ਕਰਨ ਵਾਲੇ ਸੰਤਾਂ ਅਤੇ ਹੋਰ ਜਿਹੜੀਆਂ ਸੰਸਥਾਵਾਂ ਜਾਂ ਕਿਸਾਨ ਜਿਨ੍ਹਾਂ ਨੂੰ ਲੋੜ ਹੋਵੇਗੀ, ਲਗਾਤਾਰ ਜਿਹੜੇ ਇਹ ਟਰੈਕਟਰ ਉਹਨਾਂ ਦੇ ਵੱਲੋਂ ਦਾਨ ਕੀਤੇ ਜਾਣਗੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਛੋਟੇ ਕਿਸਾਨ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਰ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਾ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਭੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਵੀ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਹੈ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਨਹੀਂ, ਅਸੀਂ ਪੰਜਾਬ ਦੇ ਬੱਚੇ ਆ, ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ, ਜਿੰਨੀ ਕੁ ਸਾਨੂੰ ਸ- ਸਾਡਾ ਸਾਨੂੰ ਮੰਨ ਲਓ ਜਿੰਨੀ ਕੁ ਸਾਨੂੰ ਨੌਲੇਜ ਆ, ਸਮਾਪਤ ਆ, ਉਹ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ, ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਹੈ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ। ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ।
ਅੱਜ ਪੰਜਾਬ ਦੀ
ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਨਾਲ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ। ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ। ਭਾਜੀ ਨਾ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਅਹ, ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਅਹ, ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ, ਅਹ, ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਅਹ, ਭੂਰੀ ਵਾਲੇ ਬਾਬੇ ਅਹ, ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਕੁ ਆਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਵੀ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਆ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅਹ, ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਵੀ ਅਸੀਂ ਪੰਜਾਬ ਦੇ ਬੱਚੇ ਆ। ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ, ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਅ, ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਅ, ਜੱਟ ਜ਼ਿਮੀਂਦਾਰ ਆ, ਅਸੀਂ ਕਿ- ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ। ਜਿੰਨੀ ਕੁ ਸਾਨੂੰ ਅਹ, ਸ- ਸ- ਸਾਡਾ ਸਾਨੂੰ ਮੰਨ ਲਓ ਜਿੰਨੀ ਕੁ ਸਾਨੂੰ ਨੌਲੇਜ ਆ, ਸਮੱਤ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ, ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਹੈ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ, ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ। ਪੰਜਾਬ ਦੀ ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਨਾ- ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ ਆ। ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ, ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਹੈ, ਠੀਕ ਆ। ਇਹ।